ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣਾ ਵਿਜ਼ਿਟ ਹੈਗੀ ਆ ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਜੀ, ਤਹਿਸੀਲ ਜੀਰਾ। ਵੀਰਾਂ ਨੇ ਵਪਾਰ ਦਾ ਕੰਮ ਕਰਦੇ ਜੀ, ਜਰਸੀ ਦੇ ਕਰਦੇ ਨਾਲੇ। ਤੇ ਆਓ ਨੂੰ ਵੀਰਾਂ ਨਾਲ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਕਰੋ, ਪਹਿਲਾਂ ਇੱਥੇ ਆ ਕੇ ਚਵਾਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਵਾਸਤੇ ਸ਼ੇਅਰ ਕਰਦਾ ਕਰੋ। ਚਲੋ ਗਾਂਹ ਵੀ ਕਿਸੇ ਵੀਰ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਵੀ ਵੀਰੇ ਆਉਣ ਤੇ ਆਣਾ ਬਹੁਤ ਬਹੁਤ ਜ਼ਿਆਦਾ ਧੰਨਵਾਦ।
ਚਲੋ ਹੋਰ ਸਭ ਠੀਕ ਠਾਕ ਜੀ?
ਹਾਂਜੀ। ਹਾਂ, ਸਾਰੇ ਵਧੀਆ ਵੀਰੇ।
ਵਾਹਵਾ ਟਾਈਮ ਹੋ ਗਿਆ ਕਰਦੇ ਹੋ ਜੀ ਵਪਾਰ?
ਵੀਰੇ ਆਪਾਂ ਨੂੰ ਹੋ ਗਏ ਦੋ ਹਜ਼ਾਰ ਪੰਜ ਦੇ ਕੰਮ ਕਰਦੇ ਹਾਂ ਆਪਾਂ।
ਇਹ ਤਾਂ ਪੁਰਾਣੇ ਖੁੰਡ ਹੈ ਜੀ ਪੂਰੇ।
ਹਾਂਜੀ ਪੂਰੇ।
ਤੇ ਜਰਸੀ ਕਰਦੇ ਬਾਈ ਜੀ?
ਹੁਣ ਵੀਰੇ ਜ਼ਿਆਦਾਤਰ ਜਰਸੀ ਤੇ ਆ, ਪਰ ਐਚ ਐਫ ਵੀ ਲੈ ਆਈ ਦੀਆਂ ਬਹੁਤ ਘੱਟ, ਮੰਨ ਲਓ ਵੀ ਜ਼ਿਆਦਾ ਕੰਮ ਆਪਣਾ ਜਰਸੀ ਤੇ ਹੀ ਹੈ ਵੀਰੇ।
ਹਾਂਜੀ ਠੀਕ ਆ। ਅੱਛਾ ਜਰਸੀ ਦੀ ਕਰਦੇ ਆ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਚੰਗੀ ਚੰਗੀ ਗਾਂ ਦੇ ਬਾਈ ਜੀ ਫਿਰ।
ਗਾਂ ਵੀਰੇ ਟੌਪ ਤੋਂ ਟੌਪ ਵੀ ਆਉਂਦੀ ਆ ਨਾ, ਛੋਟੇ ਭਾਅ ਵੀ ਆ ਜਾਂਦੇ ਆ ਤੇ ਵੱਡੀ ਤੋਂ ਵੱਡੀ ਵੀ ਆ ਜਾਂਦੀ ਆ।
ਹਾਂਜੀ ਹਾਂਜੀ ਠੀਕ ਹੈ ਠੀਕ ਹੈ।
ਹਾਂਜੀ।
ਮਤਲਬ ਹਰ ਉਹਦੇ ਮਿਲ ਨਹੀਂ ਗਿਆ ਪੰਜ ਸੌ ਦਸ ਕੰਮ
ਮੰਨ ਲਓ ਵੀ ਸੱਤ ਅੱਠ ਗਾਈਆਂ ਆਪਣੇ ਕੋਲ ਰੂਟੀਨ 'ਚ ਹੁੰਦੀਆਂ ਹੀ ਆ ਵੀਰੇ ਡੇਲੀ।
ਹੁੰਦੀ ਆ ਜੀ। ਮੈਂ ਮੁੜਦਾ ਨਹੀਂ ਗਾਹਕ, ਲੈ ਕੇ ਜਾਊਗਾ
ਹਾਂਜੀ, ਮੁੜਦਾ ਨਹੀਂ ਵੀਰੇ। ਮੰਨ ਲਓ ਮਹੀਨੇ ਦੀ ਆਪਾਂ ਸੌ ਤੋਂ ਪਲੱਸ ਗਾਂ ਵੇਚਣੀ ਹੁੰਦੀ ਆ ਵੀਰੇ।
ਫਿਰ ਤਾਂ ਬਹੁਤ ਆ ਬਾਈ ਜੀ, ਸਿਲਾਈ ਕਰਾਇਆ ਫਿਰ ਤਾਂ।
ਹਾਂਜੀ ਹਾਂਜੀ, ਕਿਰਪਾ ਹੀ ਆ ਨਾ।
ਚਲੋ ਅੱਜ ਹੁਣ ਕਿੰਨੀਆਂ ਬਾਈ ਜੀ ਹੁਣ?
ਅੱਜ ਆਪਣੇ ਕੋਲ ਛੇ ਵੈੜਾਂ ਵੀਰੇ, ਇੱਕ ਵੈੜ ਹੁਣ ਆਈ ਹੈ, ਚਲੋ ਉਹ ਨਹੀਂ ਪਾਉਂਦੇ ਅੱਜ, ਤੇ ਛੇ ਵੈੜਾਂ ਦੀ ਵੀਡੀਓ ਬਣਾਵਾਂਗੇ।
ਠੀਕ ਆ ਠੀਕ।
ਹਾਂਜੀ।
ਨੰਬਰ ਤੇ ਐਡਰੈਸ ਬੋਲੋ ਜੀ ਆਪਣਾ।
ਪਿੰਡ ਸੁੱਖੇ ਵਾਲਾ ਵੀਰੇ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਆ ਵੀਰੇ।
ਹਾਂਜੀ ਠੀਕ ਆ।
ਜੀਰੇ ਤੋਂ ਪੰਜ ਕਿਲੋਮੀਟਰ ਵਾਟ ਪਿੰਡ ਆਪਣਾ, ਮੋਗੇ ਤੋਂ ਵੀਹ ਰਹਿ ਜਾਂਦਾ ਜੀ।
ਹਾਂਜੀ ਠੀਕ ਆ। ਕਿਹੜੇ ਰੋਡ ਤੇ ਰਹਿ ਗਏ ਜੀ ਇਹ?
ਮੋਬਾਇਲ ਇਹ ਜੀਰੇ ਤੋਂ ਜਿਹੜਾ ਕੋਟੀ ਸੇਖਾਂ ਵਾਇਆ ਰੋਡ ਜਾਂਦਾ ਨਹੀਂ, ਉਸ ਰੋਡ ਤੇ ਜੀ।
ਹਾਂਜੀ ਹਾਂਜੀ। ਚਲੋ ਨੰਬਰ ਜੀ।
ਸਤਾਨਵੇਂ ਅੱਠ ਸੌ ਬਾਰਾਂ ਤੀਹ ਨੌ ਸੌ ਜੀ।
ਹਾਂਜੀ ਇੱਕ ਵਾਰੀ ਫਿਰ ਬੋਲੋ ਜੀ।
ਸਤਾਨਵੇਂ ਅੱਠ ਸੌ ਬਾਰਾਂ ਤੀਹ ਨੌ ਸੌ ਜੀ।
ਚਲੋ ਕਰੀਏ ਸ਼ੁਰੂ ਜੀ, ਆ ਜਾਓ।
ਹਾਂਜੀ।
ਇਹ ਸੂਈ ਹੈ ਜੀ?
ਇਹ ਵੈੜ ਵੀਰੇ ਕੱਲ੍ਹ ਦੀ ਸੂਈ ਆ, ਦੂਜਾ ਸੂਆ ਸੂਈ ਆ ਵੀਰੇ ਇਹ, ਤੇ ਮਗਰ ਵੱਛੀ ਆ ਵੀਰੇ ਇਹਦੇ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਠੀਕ ਹੈ ਜੀ। ਪਹਿਲੇ ਸੂਏ ਦਾ ਵੀਰੇ ਜਿਹੜਾ ਮਾਲਕਾਂ ਨੇ ਆਪਾਂ ਨੂੰ ਦੁੱਧ ਦੱਸਿਆ ਅਠਾਰਾਂ ਤੋਂ ਉੱਨੀ ਕਿਲੋ।
ਅਠਾਰਾਂ ਤੋਂ ਉੱਨੀ ਕਿਲੋ ਹੈ ਜੀ।
ਹਾਂਜੀ, ਦੂਜਾ ਸੂਆ ਵੀਰੇ ਹੁਣ ਇਹਦਾ।
ਠੀਕ ਆ। ਦੂਜਾ ਐ ਕੀ ਫਿਰ ਭਾਜੀ ਵਧੂਗੀ ਫਿਰ?
ਹਾਂਜੀ। ਦੁੱਧ ਵੀਰੇ ਮੰਨ ਕੇ ਚਲੋ ਆਪਣੀ ਕੋਈ ਵੀ ਵੈੜ ਆ ਨਾ, ਬਾਕੀ ਅਗਲਾ ਲਵੇ ਆਪਦੀ ਸਮਝ ਨਾਲ ਹਨਾ, ਪਰ ਆਪਣੇ ਹਿਸਾਬ ਨਾਲ ਦੁੱਧ ਵੀਹ ਕਿਲੋ ਵੱਛੀ ਦਊਗੀ।
ਹਾਂਜੀ ਹਾਂਜੀ ਠੀਕ ਆ।
ਬਾਕੀ ਕੋਈ ਵੀ ਭਰਾ ਲੈਂਦਾ ਆਪਦੀ ਸਮਝ ਨਾਲ ਲੈ ਲਵੇ, ਕੱਲ੍ਹ ਨੂੰ ਪ੍ਰੇਮ ਪਿਆਰ 'ਚ ਫਰਕ ਨਹੀਂ ਪੈਂਦਾ ਹਨਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ। ਤੇ ਥਣਾਂ ਦੀ ਆਪਣੀ ਗਾਰੰਟੀ ਹੋਊਗੀ, ਭਾਵੇਂ ਬਾਈ ਕੋਈ ਆਨਲਾਈਨ ਮੰਗਾ ਲਵੇ, ਗੱਡੀ ਤੇ ਮੰਗਾ ਲਵੇ, ਗੱਡੀ 'ਚ ਖੜੀ ਦੇ ਥਣ ਵੇਖ ਲਵੇ।
ਠੀਕ ਆ। ਹਾਂਜੀ ਹਾਂਜੀ
ਜੇ ਆਪਣੀ ਗਾਂ ਵੈੜ ਦੇ ਥਣ ਗਲਤ ਹੋਣਗੇ, ਗੱਡੀ ਦਾ ਕਿਰਾਇਆ ਆਪਣਾ ਹੋਊਗਾ।
ਹਾਂਜੀ ਹਾਂਜੀ। ਚਲੋ ਬਿਲ ਬਿਲਕੁਲ ਜੀ ਸਹੀ ਗੱਲ।
ਇਹ ਦੁੱਧ ਤੇ ਤਾਂ ਹੈ ਹੀ ਨਹੀਂ ਗਾ ਹਨਾ। ਹਾਂਜੀ।
ਖੋਲੋ ਵੀਰ ਜੀ ਖੋਲੋ, ਆ ਜਾਓ। ਮੱਛੀ ਆ ਗਏ ਨੇ ਪਿੱਛੇ। ਚਲੋ ਫਾਇਦਾ ਹੀ ਹੋ ਗਿਆ ਫਿਰ ਤਾਂ ਪੂਰਾ।
ਮਗਰ ਵੱਛੀ ਵੀਰੇ ਲਾਲ ਕੱਟੀ ਵੈੜ ਦੇ,
ਚਲੋ ਅੰਦਰ ਲਿਆਓ। ਲਓ ਜੀ ਵੇਖੋ ਹੁਣ ਕਰ।
ਬਹੁਤ ਵੱਡੀ ਜਰਸੀ ਹੈ ਵੀਰੇ, ਫੁੱਲ ਕੱਦ ਵਾਲੀ ਬਰੀਡ ਵਾਲੀ।
ਹਾਂ ਪੂਰੀ ਕੁਆਲਿਟੀ ਵਾਲੇ ਨਾਲ। ਵਾਹ ਜੀ ਵਾਹ। ਜਵਾਬ ਮੈਂ ਵਧੀਆ ਲੈ।
ਇੱਕ ਨੰਬਰ ਵੀਰੇ।
ਆ ਜਰਸੀ ਜਰਸੀ ਕਰਦੇ ਵਾਧੂ ਵਾਧੂ ਜਰਸੀ ਨਾਲ ਨਾਲ ਭਾਈ ਖੜਾਇਆ ਮੜਾ ਜੇ ਇੱਥੇ। ਆ ਜਾ ਆ ਜਾਓ ਜੀ ਆ ਜਾ। ਬਸ ਠੀਕ ਹੈ, ਮੈਂ ਲਿਆਓ।
ਚਲੋ ਹਾਂਜੀ,
ਮੁੱਲ ਵੀਰੇ ਜਿੱਦਾਂ ਆਪਾਂ ਬਿਲਕੁਲ ਜਾਇਜ਼ ਹੀ ਹੁੰਦੇ ਆਪਣੇ, ਜਿਸ ਤੋਂ ਵਿੱਚੋਂ ਹਾਂ ਮਾਨਤਾਨ ਹੋਊਗਾ ਵੀ ਲੋਕਾਂ ਕੋ ਕਰਨਾ ਹੋਵੇ ਭਾਵੇਂ ਪਝੱਤਰ ਹਜ਼ਾਰ ਮੰਗ ਲਿਆ ਨਾ, ਬਿਲਕੁਲ ਜਾਇਜ਼ ਆਪਾਂ ਬਾਹਠ ਹਜ਼ਾਰ ਰੁਪਏ ਦੀ ਵੱਛੀ ਦੇ ਦੇਣੀ ਵੀਰੇ।
ਬਿਲਕੁਲ ਜਾਇਜ਼ ਜੀ, ਛੋੜ ਹੀ ਹੋਵੇ ਬਸ। ਹਾਂਜੀ ਹਾਂਜੀ, ਬਸ ਛੋੜ ਹੀ ਹੋਣੀ ਇਹਦੇ 'ਚ।
ਛੋੜ ਛੱਪਾ ਕਰ ਦਾਂਗੇ, ਮਾਣ ਕਰ ਦਾਂਗੇ ਜ਼ਰੂਰ, ਕੋਈ ਚੱਕਰ ਨਹੀਂ।
ਕਿੰਨਾ ਕਰ ਦੋ? ਕਰ ਦੋ ਨਾਲ ਹੀ।
ਪੂਰੇ ਸੱਠ ਦੀ ਵੱਛੀ ਦੇ ਦਾਂਗੇ।
ਚਲੋ ਜਾਣ ਦੋ,
ਜੇ ਨਹੀਂ ਤਾਂ ਕੋਈ ਵੀ ਵੈੜ ਦਾ ਜਿੰਨਾ ਰੇਟ ਹੋਊਗਾ ਵੀਰੇ, ਸੌ ਕਿਲੋਮੀਟਰ ਵਾਰ ਤੱਕ ਆਪਾਂ ਪਹੁੰਚ ਕਰ ਦਾਂਗੇ ਕਿਸੇ ਵੈੜ ਚੋਂ।
ਬਸ ਕਿਰਾਏ ਜਾਣ ਦੋ ਬਸ ਜੀ, ਕਿਰਾਏ ਜਾ।
ਹਾਂਜੀ, ਤੇ ਜੇ ਮਾਣ ਕਰਾਉਣਾ ਆਇਆ ਤੇ ਵਿੱਚੋਂ ਮਾਣ ਕਰ ਦਿਆ ਕਰਾਂਗੇ।
ਚਲੋ ਬਸ ਕਿਰਾਏ ਜਾਣ ਦੋ, ਆ ਜਾਓ ਦੋ ਨੰਬਰ ਤੇ।
ਠੀਕ। ਇਹ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ, ਹਫ਼ਤੇ ਤੋਂ ਦਸ ਦਿਨ ਲਊਗੀ ਇਹ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਠੀਕ ਹੈ ਜੀ, ਹੁਣੇ ਹੀ ਆਈ ਹੈ ਵੈੜ ਇਹ, ਤੇ ਸੋਲਾਂ ਤੋਂ ਸਤਾਰਾਂ ਕਿਲੋ ਦੁੱਧ ਮਗਰਲੇ ਸੂਏ ਦਾ ਦੱਸਿਆ ਵੀਰੇ ਆਪਾਂ ਨੂੰ।
ਸੋਲਾਂ ਤੋਂ ਸਤਾਰਾਂ ਕਿਲੋ।
ਹਾਂਜੀ, ਲੇਵਾ ਬਹੁਤ ਬਣਾਊਗੀ ਬੱਚੀ ਦੀ, ਕੁਆਲਿਟੀ ਬਹੁਤ ਹੈ ਜੀ।
ਹਾਂ, ਚੰਗਾ ਬਣਾਓ ਜੀ, ਹਨਾ ਜੀ।
ਹਾਂਜੀ, ਥਣ ਥੁਣ ਬਹੁਤ ਹੈ,
ਖੋਲੋ ਖੋਲੋ ਵੀਰ ਜੀ ਇਹ ਵੀ। ਲਓ ਜੀ, ਇਹ ਵੀ ਦੇਖੋ, ਸੋਹਣੀਆਂ ਵੈੜਾਂ ਸਾਰੀਆਂ ਹੀ, ਜਰਸੀ ਲਿਆਓ ਕਰਾਂ ਦੇ। ਬਸ ਠੀਕ।
ਫੁੱਲ ਕੁਆਲਿਟੀ ਵੀਰੇ, ਵਜਨ
ਨਹੀਂ, ਬਹੁਤ ਬਹੁਤ ਕੁਆਲਿਟੀ ਬਾਜੀ, ਤੇ ਵੈੜ ਨੇ ਪੂਰਾ ਬਣਨਾ ਜੀ, ਤਿਆਰ ਹੋਣਾ ਅਜੇ। ਬਸ ਠੀਕ ਆ, ਆ ਜਾਓ, ਆ ਜਾਓ। ਲੈ ਜਾਓ ਘੱਟੋ ਘੱਟ ਪੰਜ ਸੱਤ ਦਿਨ ਲੈ ਜਾਓ ਨਾ ਭਾਜੀ।
ਹਫ਼ਤਾ ਲੈ ਜਾਣ ਵੀਰੇ, ਬਹੁਤ ਜ਼ਿਆਦਾ ਲੇਵਾ ਲਾਊਗੀ ਬੱਚੀ, ਹਫ਼ਤੇ ਤੋਂ ਦਸ ਦਿਨ ਲਏਗੀ ਮੰਨ ਲਓ।
ਹਾਂਜੀ ਹਾਂਜੀ, ਬਿਲਕੁਲ ਜੀ।
ਹਾਂਜੀ, ਕੁਆਲਿਟੀ ਵਜਨ ਬਹੁਤ ਹੈ ਵੀਰੇ ਬੱਚੀ ਦਾ, ਲੇਵਾ ਬਹੁਤ ਵੱਡਾ ਕੱਢੂਗੀ।
ਨਹੀਂ, ਵੈੜ ਵੈੜ ਬਹੁਤ ਸੋਹਣੀ ਹੈ ਜੀ। ਹਾਂਜੀ,
ਇਹ ਬੱਚੀ ਦੇ ਦਾਂਗੇ ਵੀਰੇ ਅੱਜ ਦਾ ਰੇਟ ਜਿਹੜਾ ਬਿਲਕੁਲ ਅਠਵੰਜਾ ਹਜ਼ਾਰ ਰੁਪਈਆ।
ਅਠਵੰਜਾ ਹਜ਼ਾਰ।
ਹਾਂਜੀ, ਵਿੱਚੋਂ ਮਾਨਦਾਨ ਕਰ ਦਾਂਗੇ।
ਬਸ ਠੀਕ ਆ।
ਹਾਂਜੀ,
ਚਲੋ ਆ ਜਾਓ। ਇਹ ਵੀ ਗੱਭਣੀ ਹੈ ਜੀ?
ਤਿੰਨ ਇਹ ਵੀ ਗੱਭਣੀ ਆ ਵੀਰੇ, ਤਿੰਨ ਨੰਬਰ ਬੈਡ ਵੀਰੇ, ਇਹ ਦੂਜਾ ਸੂਆ ਵਾ।
ਇਹ ਵੀ ਗੱਭਣੀ ਆ।
ਠੀਕ ਆ, ਦਿਨ ਇਹ ਵੀ ਹਫ਼ਤੇ ਦੇ ਅੰਦਰ ਬਾਹਰ ਲਊਗੀ।
ਹਾਂਜੀ ਹਾਂਜੀ, ਠੀਕ ਆ।
ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਦੱਸਿਆ ਵੀਰੇ ਮਗਰਲੇ ਸੂਏ ਦਾ ਆਪਾਂ ਨੂੰ।
ਅੱਛਾ ਜੀ,
ਵੱਛੀ ਲੇਵਾ ਲੂਆ ਬਥੇਰਾ ਕੱਢ ਜੂ, ਕੱਦ ਵਧੀਆ, ਰੰਗ ਢੰਗ ਬਹੁਤ ਸੋਹਣਾ ਵਾ।
ਠੀਕ ਆ। ਇਹ ਵੀ ਖੋਲੋ ਜੀ। ਮਤਲਬ ਦੂਜੇ ਦੂਜੇ ਸੂਏ ਹੀ ਸਾਰੀਆਂ ਪਹਿਲੇ।
ਸਾਰੀਆਂ ਦੂਜੇ ਹੀ ਆ ਵੀਰੇ, ਸੂਈ ਇੱਕ ਆ, ਪੰਜ ਗੱਭਣਾ ਵਾ।
ਬਸ ਠੀਕ। ਚਲੋ ਲਓ ਜੀ, ਵੇਖੋ ਕਰਾਂ ਦੀ।
ਹਾਂਜੀ
ਹਾਂ, ਵੱਡੀਆਂ ਵੈੜਾਂ ਨਾਲੇ ਪੂਰੀਆਂ। ਆ ਜਾਓ ਜੀ। ਮੂੰਹ ਮਾ ਦਿਖਾ ਦਿਓ ਚੰਗੀ ਤਰ੍ਹਾਂ, ਮੂੰਹ ਦਿਖਾ ਦਿਓ ਚੰਗੀ ਤਰ੍ਹਾਂ। ਬਸ ਠੀਕ, ਚਲੋ। ਹਾਂਜੀ,
ਸੰਦੀਪ ਵੀਰੇ, ਇਹ ਵੀ ਬਿਲਕੁਲ ਜਾਇਜ਼ ਅੱਜ ਦਾ ਰੇਟ ਪੰਤਾਲੀ ਹਜ਼ਾਰ ਦੀ ਵੱਛੀ ਦੇ, ਬਿਲਕੁਲ ਜਾਇਜ਼ ਜੀ।
ਪੰਤਾਲੀ ਹਜ਼ਾਰ, ਛੋੜ ਹੀ ਹੋਣੇ ਬਸ ਕਿਰਾਏ।
ਵਿੱਚ ਹਾਂ, ਜੇ ਪਹੁੰਚ ਕਰਾਉਣੀ ਸੌ ਕਿਲੋਮੀਟਰ ਵੱਟ ਤੱਕ ਪਹੁੰਚ ਹੋ ਜਾਊਗੀ, ਨਹੀਂ ਤਾਂ ਵਿੱਚੋਂ ਮਾਨਦਾਨ ਕਰ ਦਾਂਗੇ ਜਾਇਜ਼ ਜੀ।
ਠੀਕ ਆ, ਚਲੋ ਠੀਕ ਆ, ਆ ਜਾਓ।
ਹਾਂਜੀ, ਇਹ ਵੀ ਵੈੜ ਵੀਰੇ ਗੱਭਣ ਆ, ਹਫ਼ਤੇ ਦੇ ਅੰਦਰ ਬਾਹਰ ਲੈਂਦੀ ਆ ਦਿਨ ਮੰਨ ਲਓ।
ਇਹ ਵੀ ਗੱਭਣੀ ਹੈ ਜੀ? ਅੱਛਾ ਜੀ, ਠੀਕ ਆ।
ਦੁੱਧ ਦੱਸਿਆ ਚੌਦਾਂ ਤੋਂ ਪੰਦਰਾਂ ਕਿਲੋ ਮਾਲਕਾਂ ਨੇ ਆਪਾਂ ਨੂੰ, ਤੇ ਦੂਜਾ ਹੀ ਸੂਆ ਵੀਰੇ।
ਦੂਜਾ ਹੀ ਸੂਆ।
ਹਾਂਜੀ, ਉਹਦੀ ਕੁਆਲਿਟੀ ਬਹੁਤ ਆ ਵੀਰੇ ਬੱਚੀ ਦਾ, ਵਜਨ ਵਜਨ ਬਹੁਤ ਆ,
ਇਹ ਵੀ ਖੋਲੀਏ ਜੀ ਫਿਰ? ਖੋਲੋ ਇਹ ਵੀ। ਕੁਆਲ ਠੀਕ ਆ,
ਥਣ ਲੇਵੇ ਦੀਆਂ ਸਾਰੀਆਂ ਸਾਫ ਆ।
ਬਸ ਠੀਕ ਹੈ, ਬਿਲਕੁਲ। ਇੰਨੇ ਜਰਸੀ ਇਕੱਠੇ ਕਰਨੀ ਬੜੀਆਂ ਔਖੀਆਂ।
ਆਪਣੇ ਕੋਲ ਤਾਂ ਵੀਰੇ ਬਾਰਾਂ ਬਾਰਾਂ ਤੇਰਾਂ ਤੇਰਾਂ ਵੀ ਹੋ ਜਾਂਦੀਆਂ।
ਹਾਂ, ਨਹੀਂ, ਬਿਲਕੁਲ ਸਹੀ ਗੱਲ ਹੈ। ਇਹਦਾ ਲੱਭੇ ਲਵਾਏ ਮਿਲਦੀਆਂ ਬਾਈ ਜੀ, ਐ ਨਹੀਂ ਮਿਲਦੀਆਂ ਇਹ। ਮਾੜਾ ਮੂੰਹ ਦਿਖਾਓ ਜੀ।
ਲਓ
ਚਲੋ ਆ ਜਾਓ।
ਹਾਂਜੀ ਭਾਜੀ।
ਇਹ ਵੱਛੀ ਦੇ ਦਾਂਗੇ ਵੀਰੇ ਚੁਤਾਲੀ ਹਜ਼ਾਰ ਰੁਪਏ ਦੀ, ਬਿਲਕੁਲ ਜਾਇਜ਼।
ਚੁਤਾਲੀ ਹਜ਼ਾਰ ਦੇ। ਚਲੋ ਜਾਣ ਦਿਓ, ਆ ਜਾਓ।
ਹਾਂਜੀ, ਵਿੱਚੋਂ ਮਾਨਦਾਨ ਕਰ ਦਾਂਗੇ। ਹਾਂਜੀ, ਇਹ ਵੀ ਵੈੜ ਨੇ ਵੀਰੇ ਪੰਜ ਨੰਬਰ ਨੇ ਵੀ ਦੂਜੇ ਸੂਏ ਸੂਣਾ ਵਾ।
ਹਾਂਜੀ।
ਚੌਦਾਂ ਕਿਲੋ ਦੁੱਧ ਦੱਸਿਆ ਵੀਰੇ ਮਗਰਲੇ ਸੂਏ ਦਾ ਆਪਾਂ ਨੂੰ ਇਹਦਾ।
ਅੱਛਾ, ਠੀਕ ਆ, ਠੀਕ।
ਦਿਨ ਲਊਗੀ ਵੀਰੇ ਦਸ ਤੋਂ ਬਾਰਾਂ ਇਹ ਬੱਚੀ।
ਦਸ ਤੋਂ ਬਾਰਾਂ।
ਹਾਂਜੀ,
ਇਹ ਵੀ ਖੋਲੀਏ ਜੀ ਫਿਰ। ਲਓ ਜੀ, ਇਹ ਵੀ ਦੇਖੋ।
ਕੁਆਲਿਟੀ ਰੰਗ ਢੰਗ ਦੀ ਸਾਰੀ ਸਾਫ ਹੋਊਗੀ ਬੱਚੀ।
ਬਿਲਕੁਲ, ਹਾਂ, ਨਸਲ ਆ ਜੀ ਪੂਰੀ ਵਿੱਚ।
ਹਾਂ, ਪੂਰੀ ਬਰੀਡ ਵਾਲੀ ਹੈ ਵੀਰੇ।
ਚਲੋ ਚਲੋ, ਠੀਕ ਹੈ ਜੀ। ਹਾਂਜੀ।
ਇਹ ਵੱਛੀ ਦੇ ਦਾਂਗੇ ਵੀਰੇ ਆਪਾਂ ਬਿਆਲੀ ਹਜ਼ਾਰ ਰੁਪਏ ਦੀ, ਵਿੱਚੋਂ ਮਾਨਤਾਨ ਕਰ ਦਾਂਗੇ।
ਬਿਆਲੀ ਹਜ਼ਾਰ ਦੀ। ਚਲੋ ਠੀਕ ਆ।
ਹਾਂਜੀ, ਬਿਲਕੁਲ ਜਾਇਜ਼ ਜਿਹੜੀ।
ਇਹ ਵੀ ਗੱਭਣੀ ਹੈ ਜੀ?
ਇਹ ਵੀ ਗੱਭਣ ਆ ਵੀਰੇ, ਇਹ ਦਿਨ ਲਊਗੀ ਵੀਰੇ, ਮੰਨ ਕੇ ਚਲੋ ਹਫ਼ਤਾ ਕੁ ਲਊਗੀ। ਦੁੱਧ ਬਾਰਾਂ ਕਿਲੋ ਦੱਸਿਆ ਵੀਰੇ ਮਗਰਲੇ ਸੂਏ ਦਾ, ਹਾਈਟ ਮੀਡੀਅਮ ਹੈ ਇਹਦੀ ਵੀ ਆਪਾਂ ਪਹਿਲਾਂ ਦੱਸਾਂਗੇ ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਹਾਂਜੀ, ਬਿਲਕੁਲ ਜਿਹੜਾ ਜਾਇਜ਼ ਰੇਟ ਵੀ ਹੋਊਗਾ ਵੀਰੇ ਚੌਂਤੀ ਹਜ਼ਾਰ ਰੁਪਏ ਇਹਦਾ।
ਹਜ਼ਾਰ ਹੀ ਹੋਰ ਜਾਣ ਦਿਓ, ਜਾਣ ਦੇ ਦੇ।
ਚਲੋ ਤੇਤੀ ਦੇ ਦਾਂਗੇ ਜੇ ਤੁਸੀਂ ਕਹੋਗੇ। ਬਾਕੀ ਲੇਵਾ ਥਣ ਬਹੁਤ ਚੰਗਾ ਬੱਚੀ ਦਾ, ਮੈਂ ਤੁਹਾਨੂੰ ਖਿੱਚ ਕੇ ਵਿਖਾ ਦਿੰਦਾ।
ਠੀਕ ਹੈ,
ਬਹੁਤ ਜ਼ਿਆਦਾ ਢਿੱਲਾਂ ਢੁੱਲਾਂ ਪਈਆਂ ਵਾ, ਥਣ ਬਹੁਤ ਚੰਗੇ ਆ।
ਚਲੋ ਠੀਕ ਹੈ। ਖੋਲੋ ਜੀ ਇਹ ਵੀ।
ਹਾਂਜੀ
ਨਹੀਂ ਚਲੋ, ਵਹਿੜਾਂ ਤੁਹਾਡੇ ਸਾਰੀਆਂ ਸੋਹਣੀਆਂ।
ਹਾਂਜੀ,
ਬਸ ਠੀਕ ਹੈ ਜੀ, ਆ ਜਾਓ। ਬਸ ਲਿਆਓ ਜੀ। ਲਾਸਟ ਪੀਸ ਹੀ ਹੈ ਜੀ।
ਇਹ ਹਾਂਜੀ ਵੀਰੇ ਬਸ ਛੇ ਮੰਨ ਲਓ ਵੀ ਲਾਸਟ ਵੈੜ ਸੀਗੀਆਂ, ਛੇ ਵੈੜਾਂ ਇਹ ਤੇਤੀ ਦੀ ਦੇ ਦਾਂਗੇ ਵੀਰੇ।
ਚਲੋ ਬਸ ਠੀਕ, ਬਸ ਤੇਤੀ ਹਜ਼ਾਰ ਨਾ। ਚਲੋ ਦੇਖੋ ਜੀ, ਆਹ ਵਹਿੜਾਂ ਬਾਈਆਂ ਦੇ ਕੋਲ ਜੀ, ਆਓ ਇੱਥੇ ਚੁਆਈ ਕਰਕੇ ਲੈ ਕੇ ਜਾਓ, ਪਾਸ ਕਰੋ, ਹਨਾ ਬਾਈ ਜੀ?
ਹਾਂਜੀ
ਸਹੀ ਹੈ ਕਿ ਨਹੀਂ ਜੀ?
ਹਾਂਜੀ, ਹਾਂ ਬਿਲਕੁਲ ਬਿਲਕੁਲ ਵੀਰੇ, ਆਪਦੀ ਤਸੱਲੀ ਕਰਕੇ ਜਾਓ ਹਨਾ।
ਆਹ ਚੈੱਕ ਕਰਕੇ ਲੈ ਕੇ ਜਾਓ। ਹਾਂਜੀ ਹਾਂਜੀ ਹਾਂਜੀ
ਤੇ ਜੇ ਕਿਸੇ ਭਰਾ ਨੇ ਨਹੀਂ ਵੀ ਆਉਣਾਗਾ ਤੇ ਮੰਨ ਕੇ ਚਲੋ ਥਣਾਂ ਦੀ ਆਪਣੀ ਗਰੰਟੀ ਹੋਊਗੀ।
ਹਾਂਜੀ। ਚਲੋ
ਹਾਂਜੀ, ਤੇ ਅਗਲੇ ਦੇ ਘਰ ਤੱਕ ਪਹੁੰਚ ਹੋ ਜੂਗੀ ਜੀ।
ਠੀਕ ਹੈ।
ਹਾਂਜੀ, ਸਤਾਨਵੇਂ ਅੱਠ ਸੌ ਬਾਰਾਂ ਤੀਹ ਨੌ ਸੌ ਵੀਰੇ।
ਨੰਬਰ ਜੀ ਬੋਲ ਦਿਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।